ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ।
ਹਾਂਜੀ, ਵਾਰ ਇੱਥੇ ਯਮਕ ਲੱਗ ਜੇਗੀ। ਵਾਰ ਮਾਝ ਕੀ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇਖੀ। ਤਥਾ ਸ਼ਲੋਕ ਮਹੱਲਾ ਪਹਿਲਾ, ਸ਼ਲੋਕ ਮਹੱਲਾ ਇਕੱਠਾ ਨਹੀਂ ਕਹਿ ਦੇਣਾ।
ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮਲਕ ਮੁਰੀਦ, ਮਲਕ ਖਿਤਾਬ ਹੈ, ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ। ਇਹ ਜਿਹੜਾ ਚੰਦਰਹੜਾ ਸੋਹੀਆ ਹੈ ਨਾ, ਇਹ ਸੰਬੰਧਕ ਪਾਠ ਹੈ, ਨਾਮ ਹੈ ਸੋਹੀਆ ਜਾਤੀ ਹੈ। ਚੰਦਰਹੜਾ, ਇਹ ਸੋਹੀਆ ਵੀ ਨਾ ਹੋੜੇ ਨਾਲ ਉਚਾਰਨ ਕਰਨਾ। ਕਈ ਵਾਰ ਅਸੀਂ ਹੋੜਾ ਔਂਕੜ ਉਚਾਰ ਦਿੰਦੇ ਹਾਂ, ਸੋਹੀਆ ਬੋਲ ਜਾਂਦੇ ਹਾਂ। ਪੂਰਾ ਦੀਰਘ ਲਾ ਕੇ ਸੋਹੀਆ, ਚੰਦਰਹੜਾ ਸੋਹੀਆ ਕੀ ਧੁਨੀ, ਇੱਥੇ ਵਿਸਰਾਮ, ਗਾਵਣੀ, ਫੇਰ ਬੋਲ।
ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ।
ਇਹ ਜੋ ਮੰਮੇ ਦੇ ਅੱਗੇ ਦੋ ਬਿੰਦੀਆਂ ਜੀਆਂ ਹੈਗੀਆਂ, ਵਿਸਰਗਾਂ ਹਨ, ਇਹਨਾਂ ਦਾ ਉਚਾਰਨ ਮਹੱਲਾ ਕਰਨਾ। ਇਸ ਕਰਕੇ ਇਹਨੂੰ ਮਾਂ ਨਹੀਂ ਕਹਿ ਜਾਣਾ ਇਕੱਲੇ। ਸ਼ਲੋਕ ਮਹੱਲਾ ਪਹਿਲਾ।
ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਗੁਰ ਦੀਪਕ ਤਿਹ ਲੋਏ।
ਹਾਂਜੀ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਗੁਰ ਦਾਤਾ, ਇੱਥੇ ਠਮਕ, ਗੁਰ ਹਿਵੈ ਘਰ, ਇੱਥੇ ਵਿਸਰਾਮ ਹੈ। ਗੁਰ ਦੀਪਕ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਤਿਹ ਲੋਏ।
ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਮਹੱਲਾ ਪਹਿਲਾ। ਪਹਿਲੇ ਪਿਆਰ ਲੱਗਾ ਥਾਨ ਦੁੱਧ।
ਪਹਿਲਾ, ਇੱਥੇ ਯਮਕ ਲੱਗ ਜੇਗੀ। ਪਿਆਰ ਲੱਗਾ, ਇੱਥੇ ਵਿਸਰਾਮ ਹੈ। ਪਹਿਲੇ ਪਿਆਰ ਲੱਗਾ ਥਾਣ ਦੁੱਧ, ਥਾਣ ਨਾਣੇ ਨਾਲ ਉਚਾਰਨ ਕਰਨਾ, ਥਾਨ ਨਹੀਂ ਕਹਿ ਦੇਣਾ, ਦੁੱਧ ਇਸ ਤਰ੍ਹਾਂ ਉਚਾਰਨ।
ਪਹਿਲੇ ਪਿਆਰ ਲੱਗਾ ਥਾਨ ਦੁੱਧ, ਦੂਜੈ ਮਾਏ ਬਾਪ ਕੀ ਸੁਧ।
ਹਾਂ, ਦੂਜਾ ਇੱਥੇ ਵਿਸਰਾਮ, ਮਾਏ ਬਾਪ ਕੀ ਸੁੱਧ।
ਤੀਜੈ ਭਈਆ ਭਾਬੀ ਬੇਬ।
ਹਾਂ, ਇਸ ਦਾ ਉਚਾਰਨ ਅਰਥ ਦੇ ਨਾਲ ਭਈਆ ਉਚਾਰਨ ਕਰਨਾ, ਭਇਆ ਨਹੀਂ ਕਹਿਣਾ ਹੈ। ਤੀਜਾ ਇੱਥੇ ਵਿਸਰਾਮ ਹੈ। ਭਾਬੀ, ਭਾਬੀ ਉਚਾਰਨ ਕਰਨਾ, ਭੱਬੇ ਦੋਵੇਂ ਉਚਾਰਨ ਕਰਨੇ ਹਨ। ਤੀਜਾ ਭਈਆ ਭਾਬੀ ਬੇਬ।
ਤੀਜੈ ਭਈਆ ਭਾਬੀ ਬੇਬ। ਚੌਥੈ ਪਿਆਰ ਉਪੰਨੀ ਖੇਡ। ਪੰਜਵੈ ਖਾਣ ਪੀਣ ਕੀ ਧਾਤ।
ਇਹਨੂੰ ਪੰਜਵੈ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਪੰਜਵੈ ਕਸ ਕੇ ਬੋਲਣਾ ਹੈ, ਪੰਜਵੈ ਇੱਥੇ ਵਿਸਰਾਮ। ਖਾਣ ਪੀਣ ਕੀ ਧਾਤ।
ਪੰਜਵੈ ਖਾਣ ਪੀਣ ਕੀ ਧਾਤ। ਛੇਵੈ ਕਾਮ ਨ ਪੁੱਛੈ ਜਾਤ।
ਆਮ ਛੇਵੈ ਹੀ ਕਹਿ ਜਾਂਦੇ ਹਨ, ਇਹ ਸਿਹਾਰੀ ਦੇ ਨਾਲ ਹੈ ਛਿਵੈ, ਛੇਤੀ ਬੋਲਣਾ। ਛਿਵੈ ਕਾਮ ਨਾ ਪੁੱਛੈ ਜਾਤ।
ਸਤਵੈ ਸੰਜ ਕੀਆ ਘਰ ਵਾਸ। ਸੰਜ।
ਹਾਂ, ਸੰਝ ਬੋਲਣਾ ਹੈ ਜੱਜੇ ਦੇ ਨਾਲ, ਸੰਝ ਨਹੀਂ ਕਹਿਣਾ, ਸੰਝ ਤਾਂ ਸਵੇਰ ਦਾ ਵਾਚਕ ਹੋ ਜਾਏਗਾ। ਸਤਵੈ ਸੰਝ ਕੀਆ ਘਰ ਵਾਸ।
ਸਤਵੈ ਸੰਜ ਕੀਆ ਘਰ ਵਾਸ। ਅਠਵੈ ਕ੍ਰੋਧ ਹੋਆ ਤਾਨ ਨਾਸ। ਨਾਵੈ ਧੌਲੇ ਉੱਬੇ, ਨਾਵੈ ਧੌਲੇ ਉੱਬੇ ਸਾਹ।
ਨਾਵੈ ਇੱਥੇ ਵਿਸਰਾਮ ਹੈ। ਧੌਲੇ ਉੱਭੇ ਸਾਹ, ਧੌਲੇ ਜਿਹੜਾ ਬੋਲਣਾ ਨਾ ਇਹ ਪੋਲਾ ਹੀ ਬੋਲਣਾ। ਨਾਵੈ ਧੌਲੇ ਉੱਭੇ ਸਾਹ।
ਨਾਵੈ ਧੌਲੇ ਉੱਬੇ ਸਾਹ। ਦਸਵੈ ਦੱਦਾ।
ਦਸਵੈ ਇੱਥੇ ਵਿਸਰਾਮ।
ਦਸਵੈ ਦੱਦਾ ਹੋਆ ਸੁਆਹ। ਗਏ ਸੇ ਗੀਤ ਪੁਕਾਰੀ ਧਾਹ।
ਹਾਂ, ਇਹ ਪਾਠ ਵੱਖਰਾ ਹੀ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਗਏ ਇੱਥੇ ਯਮਕ ਲੱਗ ਜੇਗੀ। ਸੇ ਗੀਤ ਲਿਖਿਆ ਇਕੱਠਾ ਹੀ ਹੈ ਸੇ ਗੀਤ, ਪਰ ਟਕਸਾਲ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਵੀ ਉਹ ਜਿਹੜੇ ਸੇ ਦਾ ਅਰਥ ਹੈ ਉਹ ਜਿਹੜੇ ਜਵਾਨੀ ਵਾਲੇ ਗੀਤ ਸਨ ਚਲੇ ਗਏ। ਗਏ ਸੇ ਗੀਤ ਪੁਕਾਰੀ ਧਾਹ।
ਉੱਡਿਆ ਹੰਸ ਦਸਾਏ ਰਾਹ।
ਉੱਡਿਆ ਪਦ ਕਸ ਕੇ ਥੋੜਾ ਜਿਹਾ ਉਚਾਰਨ ਕਰਨਾ। ਉੱਡਿਆ ਹੰਸ ਦਸਾਏ ਰਾਹ।
ਆਇਆ ਗਿਆ ਮੋਇਆ ਨਾਉ।
ਆਇਆ ਗਿਆ, ਇਹ ਗਿਆ ਨਹੀਂ ਕਹਿਣਾ, ਆਇਆ ਗਿਆ ਮੁਇਆ ਨਾਵ।
ਪਿੱਛੈ ਪੱਤਲ ਸੱਦੇ ਹੋ ਕਾਵ।
ਪਿੱਛੇ ਪੱਤਲ ਸੱਦੇਹੋ ਕਾਵ।
ਪਿੱਛੈ ਪੱਤਲ ਸੱਦੇ ਹੋ ਕਾਵ। ਨਾਨਕ ਮਨਮੁਖ ਅੰਧ ਪਿਆਰ।
ਆਏ ਪੰਕਤੀ ਦਾ ਬਹੁਤ ਧਿਆਨ ਨਾਲ ਵਿਸਰਾਮ ਲਾਉਣਾ, ਨਹੀਂ ਤਾਂ ਅਰਥ ਦਾ ਅਨਰਥ ਹੋ ਜਾਏਗਾ। ਨਾਨਕ ਮਨਮੁਖ ਕਹਿ ਦਿੱਤਾ ਤਾਂ ਅਰਥ ਦਾ ਅਨਰਥ ਹੋ ਗਿਆ।
ਨਾਨਕ ਇੱਥੇ ਵਿਸਰਾਮ ਲਾਉਣਾ। ਮਨਮੁਖ ਅੰਧ ਪਿਆਰ।
ਬਾਜ ਗੁਰੂ ਡੁੱਬਾ ਸੰਸਾਰ।
ਹਾਂ, ਬਾਜ ਗੁਰੂ ਡੁੱਬਾ ਸੰਸਾਰ।
ਮਹੱਲਾ ਪਹਿਲਾ। 10 ਬਾਲਤਨ 20 ਰਾਵਣ।
ਹਾਂ, ਇਹ ਬਾਲਤਣ ਪਾਠ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਕਈ ਬਾਲਤਣ ਵੀ ਕਰਾਉਂਦੇ ਨੇ, ਪਰੰਤੂ ਬਾਲਤਣ ਕਸ ਕੇ ਹੀ ਮੁੱਖ ਸ਼ੁੱਧ ਪਾਠ ਹੈ। ਬਾਲਪੁਣੇ ਦਾ ਵਾਚਕ ਕੀ ਹੈ? 10 ਨਹੀਂ ਕਹਿ ਦੇਣਾ ਇਹਨੂੰ, 10 ਕਸ ਕੇ ਨਹੀਂ ਬੋਲਣਾ, ਪੋਲਾ ਬੋਲਣਾ। 10 ਬਾਲਤਣ 20 ਰਵਣ।
10 ਬਾਲਤਨ 20 ਰਾਵਣ, ਤੀਸਾ ਕਾ ਸੁੰਦਰ ਕਹਾਵੈ, 40 ਪੁਰ ਹੋਇ।
40 ਸੀ, ਥੋੜਾ ਜਿਹਾ ਕਸ ਕੇ ਬੋਲਣਾ। 40 ਸੀ, ਇੱਥੇ ਯਮਕ ਲਾ ਦੇਣੀ ਹੈ। ਪੁਰ ਹੋਏ 85 ਪਗ ਖਿਸੈ, 85 ਤੇ ਵੀ ਯਮਕ ਲਾ ਦੇਣੀ ਹੈ।
40 ਪੁਰ ਹੋਇ, 85 ਪਾਗ ਖਿਸੈ, 60 ਕੇ ਬੋਢੇਪਾ ਆਵੈ।
ਹਾਂਜੀ, ਬੋਢੇਪਾ ਉਚਾਰਨ ਕਰਨਾ, ਬਢੇਪਾ ਨਹੀਂ ਕਹਿ ਦੇਣਾ, ਸਿੱਧਾ ਹੋੜਾ ਹੈ ਤੇ ਢੱਡੇ ਦੇ ਨਾਲ ਉਚਾਰਨ ਕਰਨਾ ਹੈ। 40 ਸੀ ਪੁਰ ਹੋਏ 85 ਪਗ ਖਿਸੈ, ਇੱਥੇ ਵਿਸਰਾਮ। 60 ਕੇ ਬੋਢੇਪਾ ਆਵੈ।
70 ਕਾ ਮਤਹੀਣ, ਅਸੀਹਾਂ ਕਾ ਵਿਵਹਾਰ ਨ ਪਾਵੈ।
70 ਪਦ ਵੀ 70 ਨਹੀਂ ਕਹਿ ਦੇਣਾ। 70 ਕਾ ਮਤਹੀਣ, ਇੱਥੇ ਵਿਸਰਾਮ। ਅੱਸੀਹਾਂ ਕਾ, ਇਹ ਵੀ ਕਸ ਕੇ ਉਚਾਰਨ ਕਰਨਾ, ਅਸੀਹਾਂ ਨਹੀਂ ਕਹਿਣਾ, ਅੱਸੀਹਾਂ ਕਾ ਵਿਵਹਾਰ ਨਾ ਪਾਵੈ।
90 ਕਾ ਸਿਹਜਾਸਨੀ।
ਹਾਂ, ਇਹ ਵੀ ਨਵੈ ਨਹੀਂ ਬੋਲਣਾ, ਨੱਵੈ ਕਸ ਕੇ ਉਚਾਰਨ ਕਰਨਾ। 90 ਵੀ ਨਹੀਂ ਸਿੱਧਾ ਬੱਬੇ ਨਾਲ ਕਹਿ ਦੇਣਾ, ਵਾਵੇ ਨਾਲ ਉਚਾਰਨ ਕਰਨਾ। ਨੱਵੈ ਕਾ ਸਿਹ ਜਾਸਣੀ, ਇਕੱਠਾ ਹੀ ਪਾਠ ਹੈ।
ਮੂਲ ਨ ਜਾਣੈ ਆਪ ਬਲ।
ਇਹ ਆਪ ਬਲ ਪਾਠ ਜਿਹੜਾ ਨਾ, ਇਹ ਸੰਬੰਧਕ ਪਾਠ ਹੈ, ਪੋਲਾ ਉਚਾਰਨ ਕਰਨਾ ਹੈ। ਮੂਲ ਨਾ ਜਾਣੈ ਆਪ ਬਲ।
ਮੂਲ ਨ ਜਾਣੈ ਆਪ ਬਲ। ਟੰਡੋਲਮ ਢੂਡਿਬ ਡਿਠ ਮੈਂ।
ਹਾਂ, ਟੰਡੋਲਿਮ ਢੂਡਿਮ ਡਿਠ ਮੈਂ।
ਟੰਡੋਲਿਮ ਢੂਡਿਮ ਡਿਠ ਮੈਂ, ਨਾਨਕ ਜਗ ਧੂਏ ਕਾ ਧਵਲ ਹਰ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਰੰਗ ਪਰੰਗ ਉਪਾਰਜਨਾ, ਬਹੁ ਬਹੁ ਬਿਦ ਭਾਤੀ।
ਬਹੁ ਬਹੁ ਵੇਦ ਭਾਤੀ।
ਬਹੁ ਬਹੁ ਬਿਦ ਭਾਤੀ। ਤੂੰ ਜਾਣਹਿ ਜਿਨ ਉਪਾਈਐ, ਸਭ ਖੇਲ ਤੁਮਾਤੀ।
ਤੂੰ ਜਾਣ ਹੈ ਜਿਨ ਉਪਾਈਐ, ਇੱਥੇ ਵਿਸਰਾਮ। ਸਭ ਖੇਲ ਤੁਮਾਤੀ।
ਇਕ ਆਵਹਿ ਇਕ ਜਾਹਿ ਉਠ, ਬਿਨ ਨਾਵੈ ਮਰ ਜਾਤੀ। ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ।
ਰੰਗ ਹਰ ਰੰਗ ਰਾਤੀ, ਇਉਂ ਹਰ ਪਦ ਤੇ ਠਮਕ ਲੱਗੇਗੀ। ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ, ਹਰੀ ਦੇ ਰੰਗ ਵਿੱਚ ਅਰਥ,
ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ।
ਯਾਨੀ ਹਰੀ ਦੇ ਪ੍ਰੇਮ ਦੇ ਵਿੱਚ ਰੱਤੇ ਰਹਿੰਦੇ ਹਨ।
ਸੋ ਸੇਵਹ ਸਤ ਨਿਰੰਜਨੋ, ਹਰ ਪੁਰਖ ਵਿਧਾਤੀ। ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ।
ਇੱਕ ਰੰਗ ਦਾ ਅਰਥ ਰਹਿ ਗਿਆ ਨਾ, ਰੰਗ ਹਰ, ਹਰੀ ਦੇ ਰੰਗ ਕੀ ਪ੍ਰੇਮ ਵਿੱਚ ਰੰਗ ਰਾਤੀ, ਰੰਗ ਰੱਤੇ ਰਹਿੰਦੇ ਹਨ, ਇਉਂ ਅਰਥ ਹੋਏਗਾ। ਚਲੋ ਜੀ।
ਜੋ ਮਨ ਚਿਤ ਤੁਧ ਧਿਆਏ ਦੇ।
ਮੇਰੇ ਸੱਚਿਆ, ਇੱਥੇ ਵਿਸਰਾਮ ਲੱਗੇਗਾ। ਜੋ ਮਨ ਚਿੱਤ ਤੁਧ ਧਿਆਏ ਦੇ ਮੇਰੇ ਸੱਚਿਆ।
ਜੋ ਮਨ ਚਿਤ ਤੁਧ ਧਿਆਏ ਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ।
ਹਾਂ, ਬਾਲ ਬਾਲ ਹਉ, ਇੱਥੇ ਠਮਕ ਲੱਗ ਜਾਏਗੀ। ਤਿੰਨ ਜਾਤੀ।
ਸ਼ਲੋਕ ਮਹੱਲਾ ਪਹਿਲਾ। ਜੀਉ ਪਾਇ ਤਨ ਸਾਜਿਆ, ਰਖਿਆ ਬਣਤ ਬਣਾਇ। ਅੱਖੀ ਦੇਖੈ ਜਿਹਵਾ ਬੋਲੈ, ਕੰਨੀ ਸੁਰਤ ਸਮਾਇ। ਪੈਰੀ ਚੱਲੈ ਹੱਥੀ ਕਰਣਾ, ਦਿੱਤਾ ਪੈਨੈ ਖਾਇ। ਜਿਨ ਰਚ ਰਚਿਆ ਤਿਸਹਿ ਨ ਜਾਣੈ, ਅੰਧਾ ਅੰਧ ਕਮਾਇ।
ਅੰਧਾ ਅੰਧ ਕਮਾਏ।
ਜਾ ਭੱਜੈ ਤਾ ਠੀਕਰ ਹੋਵੈ, ਘਾੜਤ ਘੜੀ ਨਾ ਜਾਇ। ਨਾਨਕ ਗੁਰ ਬਿਨ ਨਾਹਿ ਪਤ, ਪਤ ਵਿਣ ਪਾਰ ਨਾ ਪਾਇ। ਮਹੱਲਾ ਦੂਜਾ। ਦੇਂਦੇ ਥਾਵਹ ਦਿੱਤਾ ਚੰਗਾ।
ਇੱਥੇ ਬਿੰਦੀ ਹੈ, ਉਚਾਰਨ ਦਿੰਦੇ ਕਰਨਾ, ਇੱਥੇ ਦੇਦੇ ਨਹੀਂ ਕਰਨਾ ਹੈ। ਦਿੰਦੇ ਥਾਵੋ ਦਿੱਤਾ ਚੰਗਾ।
ਦੇਂਦੇ ਥਾਵਹ ਦਿੱਤਾ ਚੰਗਾ, ਮਨਮੁਖ ਐਸਾ ਜਾਣੀਐ। ਸੁਰਤ ਮਤ ਚਤੁਰਾਈ ਤਾ ਕੀ, ਕਿਆ ਕਰ ਆਖ ਵਖਾਣੀਐ। ਅੰਤਰ ਬਹਿ ਕੈ ਕਰਮ ਕਮਾਵੈ, ਸੋ ਚਹੁ ਕੁੰਡੀ ਜਾਣੀਐ। ਜੋ ਧਰਮ ਕਮਾਵੈ ਤਿਸ ਧਰਮ ਨਾਵ ਹੋਵੈ, ਪਾਪ ਕਮਾਣੈ ਪਾਪੀ ਜਾਣੀਐ। ਤੂੰ ਆਪੇ ਖੇਲ ਕਰਹਿ ਸਭ ਕਰਤੇ, ਕਿਆ ਦੂਜਾ ਆਖ ਵਖਾਣੀਐ। ਜਿਚਰ ਤੇਰੀ ਜੋਤ ਤਿਚਰ ਜੋਤੀ ਵਿੱਚ ਤੂੰ ਬੋਲਹਿ।
ਇੱਥੇ ਵਿਸਰਾਮ ਲਾਉਣਾ ਹੈ। ਬਾਕੀ ਜ਼ਿਆਦਾ ਵਿਸਰਾਮ ਤੇ ਰੁਕੀਦਾ ਹੁੰਦਾ ਹੈ। ਜਿਹੜੀਆਂ ਯਮਕਾਂ ਠਮਕਾਂ ਹੁੰਦੀਆਂ ਇਹ ਤੇ ਇਸ਼ਾਰਾ ਹੀ ਦੇਣਾ ਹੁੰਦਾ ਥੋੜਾ ਜਿਹਾ। ਜਿੱਚਰ ਤੇਰੀ ਜੋਤ ਤਿੱਚਰ ਜੋਤੀ ਵਿੱਚ ਤੂੰ ਬੋਲੇ।
ਜਿਚਰ ਤੇਰੀ ਜੋਤ ਤਿਚਰ ਜੋਤ ਵਿੱਚ ਜੋਤੀ ਵਿੱਚ ਤੂੰ ਬੋਲਹਿ।
ਵਿੱਚ ਤਿਚਰ ਜੋਤੀ ਵਿੱਚ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਤੂੰ ਬੋਲ ਹੈ।
ਵਿਣ ਜੋਤੀ ਕੋਈ ਕਿਛ ਕਰਿਓ ਦਿਖਾ ਸਿਆਣੀਐ।
ਵਿਣ ਜੋਤੀ ਕੋਈ ਕਿਛ ਕਰਿਓ, ਕਰਿਓ ਛੇਤੀ ਬੋਲਣਾ। ਦਿਖਾ ਸਿਆਣੀ ਹੈ, ਦਿਖਾ ਪੋਲਾ ਬੋਲਣਾ, ਇਹਨੂੰ ਦਿਖਾ ਨਹੀਂ ਕਹਿਣਾ।
ਨਾਨਕ ਗੁਰਮੁਖ ਨਦਰੀ ਆਇਆ, ਹਰ ਇੱਕੋ ਸੁਘੜ ਸੁਜਾਣੀਐ। ਪੌੜੀ। ਤੁਧ ਆਪੇ ਜਗਤ ਉਪਾਇ ਕੈ।
ਇਹ ਤੁਧ ਪਦ ਕਿਤੇ ਵੀ ਆ ਜਾਏ ਨਾ, ਇਹਨੂੰ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਧੰਦਾ ਲਾਇਆ। ਤੁਧ ਪਦ ਤੇ ਯਮਕਾਂ ਲੱਗਣਗੀਆਂ।
ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਧੰਦੈ ਲਾਇਆ। ਮੋਹ ਠਗੌਲੀ ਪਾਇ ਕੈ, ਤੁਧ ਆਪਹੁ ਜਗਤ ਖੁਆਇਆ। ਤਿਸਨਾ ਅੰਦਰ ਅਗਨ ਹੈ, ਨਹਿ ਤਿਪਤੈ ਭੁਖਾ ਤਿਹਾਇਆ। ਸਹਸਾ ਇਹੋ ਸੰਸਾਰ ਹੈ, ਮਰ ਜੰਮੈ ਆਇਆ ਜਾਇਆ। ਬਿਨ ਸਤਿਗੁਰ ਮੋਹ ਨ ਟੁੱਟਈ, ਸਭ ਥੱਕੇ ਕਰਮ ਕਮਾਇਆ। ਗੁਰਮਤੀ ਨਾਮ ਧਿਆਈਐ, ਸੁਖ ਰੱਜਾ ਜਾ ਤੁਧ ਭਾਇਆ।
ਸੁਖ ਰੱਜਾ, ਰੱਜਾ ਪਦ ਕਸ ਕੇ ਉਚਾਰਨ ਕਰਨਾ ਹੈ। ਗੁਰਮਤੀ ਨਾਮ ਧਿਆਈਐ, ਸੁਖ ਰੱਜਾ ਜਾ ਤੁਧ ਭਾਇਆ।
ਕੁਲ ਉਧਾਰੇ ਆਪਣਾ, ਧਨ ਜਣੇਦੀ ਮਾਇਆ। ਸੋਭਾ ਸੁਰਤ ਸੁਹਾਵਣੀ, ਜਿਨ ਹਰ ਸੇਤੀ ਚਿਤ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।